ਨੌਵੇਂ ਪਾਤਸ਼ਾਹ ਨੂੰ ਤੁਹਾਨੂੰ ਲੱਗਦਾ ਕਿ ਸੀਮਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨੌਵੇਂ
ਸੀਮਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ, ਜਿਹੜੀਆਂ ਸਾਡੀਆਂ ਕਰਤੂਤਾਂ ਤੇ ਉਹਦੇ 'ਚ ਮੈਂ ਤੁਹਾਨੂੰ ਇੱਕ ਹੋਰ ਤਜਰਬੇ ਦੀ ਗੱਲ ਦੱਸਦਾ। ਹੋਲਾ ਮਹੱਲਾ ਸਾਡਾ ਨੈਸ਼ਨਲ ਨਹੀਂ, ਇੰਟਰਨੈਸ਼ਨਲ ਲੈਵਲ ਦਾ ਫੈਸਟੀਵਲ ਹੈ। ਚਲੋ ਉਹਨੂੰ ਇੰਟਰਨੈਸ਼ਨਲ ਨਾ ਮੰਨੋ, ਹਾਲਾਂਕਿ ਕੈਨੇਡਾ, ਇੰਗਲੈਂਡ, ਅਮਰੀਕਾ ਕਿੰਨੇ ਪੰਜਾਹ ਸੱਠ ਸਾਲਾਂ ਤੋਂ ਉਹ ਮਨਾ ਰਹੇ ਤੇ ਇੰਟਰਨੈਸ਼ਨਲ ਲੈਵਲ ਹੋ ਗਿਆ। ਨੈਸ਼ਨਲ ਫੈਸਟੀਵਲ ਤਾਂ ਹੈਗਾ ਹੀ ਹੈਗਾ, ਪਰ ਅਸੀਂ ਹੁਣ ਇਹਨੂੰ AnandpurSahib ਤੱਕ ਨਹੀਂ ਮਹਿਦੂਦ ਕਰਤਾ ਵੀ ਹੋਲਾ ਮਹੱਲਾ ਕਿੱਥੇ ਹੁੰਦਾ? AnandpurSahib. ਤੇ AnandpurSahib ਜਾ ਕੇ ਦੇਖ ਲਓ, ਹਜ਼ਾਰ ਦੋ ਹਜ਼ਾਰ ਬੰਦਾ ਹੁੰਦਾ, ਉਹਦੇ ਵਿੱਚ ਹਜ਼ਾਰ ਨਿਹੰਗ ਸਿੰਘ ਹੁੰਦੇ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਉਹਨਾਂ ਦਾ ਪੈਮਾਨਾ ਵਸੀ ਵਿਸ਼ਾਲ ਕਰਨ ਦੀ ਬਜਾਏ ਅਸੀਂ ਜਦੋਂ ਢੋਲ ਢਮੱਕਿਆਂ ਤੱਕ ਮੁਨਹਸਰ ਹੋ ਜਾਂਦੇ ਹਾਂ ਤਾਂ ਅਸੀਂ ਉਹਨਾਂ ਨੂੰ, ਗੁਰੂਆਂ ਨੂੰ, ਗੁਰੂਆਂ ਨੂੰ ਛੱਡੋ, ਉਹਨਾਂ ਦੀ ਫਿਲਾਸਫੀ ਨੂੰ ਜਿਹਨੂੰ ਦੁਨੀਆ ਸਿਰ ਝੁਕਾਉਂਦੀ ਹੈ, Bertrand Russell, Arnold Toynbee, Nobel laureate Pearl S Buck, Vivekananda, Radha Krishna ਤੁਹਾਡੇ ਰਾਸ਼ਟਰਪਤੀ, ਇਹਨਾਂ ਪੰਜਾਂ ਬੰਦਿਆਂ ਦਾ ਹੀ ਪੜ੍ਹ ਲਓ ਕੀ ਲਿਖਿਆ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਬਾਰੇ, ਤੁਹਾਨੂੰ ਚਾਨਣਾ ਹੋ ਜੂ। ਤੇ ਬਰਟਨ ਰਸਲ ਦੇ ਬਾਰੇ ਤਾਂ ਇੱਕ ਇਹ ਵੀ ਗੱਲ ਕਹੀ ਜਾਂਦੀ ਹੈ, ਕੋਈ ਬਹੁਤੇ ਪੁਰਾਣੇ ਨਹੀਂ ਹੋਏ, ਉੱਨੀ ਸੌ ਪਝੱਤਰ 'ਚ ਉਹ ਉਹਨਾਂ ਨੇ ਵਫਾਤ ਪਾਈ। ਬਹੁਤ ਵੱਡੇ ਫਿਲਾਸਫਰ, ਮੈਥਮੈਟੀਸ਼ੀਅਨ ਸਨ। ਉਹਨਾਂ ਨੇ ਲਿਖਿਆ ਕਿ ਜੇ ਤੀਜੀ ਜੰਗ ਲੱਗੀ, ਉਸ ਕੰਟੈਕਸਟ ਵਿੱਚ ਲਿਖਿਆ ਉਹਨਾਂ ਨੇ ਤੀਜੀ ਜੰਗ ਦੇ, ਤਾਂ ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਉਹਨਾਂ ਦੇ ਜੇ ਕੋਈ ਪੈਰੋਕਾਰ ਬਚੇ ਤਾਂ ਉਹ ਹੀ ਢੋਈ ਬਣ ਬਣਨਗੇ ਸਰਕਾਰ ਦੇ, ਸੰਸਾਰ ਦੀ। ਤਾਂ ਉਹਨੂੰ ਕਿਸੇ ਨੇ ਤੁਹਾਡੇ ਵਰਗੇ ਮੇਰੇ ਵਰਗੇ ਦਿਮਾਗੀ ਬੰਦੇ ਨੇ ਪੁੱਛਿਆ ਕਿ ਜੇ ਉਹ ਗ੍ਰੰਥ ਦੀ ਫਿਲਾਸਫੀ ਇੰਨੀ ਵਧੀਆ ਤੇ ਉਹ ਤੀਜੀ ਜੰਗ ਲੱਗਣ ਕਿਉਂ ਦੇਊਗਾ? ਉਹ ਕਹਿੰਦੇ ਵੀ ਜਿਹੜਾ ਉਹ ਗ੍ਰੰਥ ਸਾਹਿਬ ਹੈ ਨਾ, ਇਹਨਾਂ ਨੇ ਇੰਨਾ ਸਾਂਭ ਕੇ ਰੱਖਿਆ, ਨਾ ਆਪ ਪੜ੍ਹਦੇ ਨਾ ਕਿਸੇ ਨੂੰ ਪੜ੍ਹਨ ਦਿੰਦੇ।